ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ ਜੀ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਦੋ ਕੁ ਦਿਨ ਪਹਿਲਾਂ ਆਪਾਂ ਜੀ ਸਬਜ਼ੀਆਂ ਲਾਈਆਂ ਸੀਗੀਆਂ ਜੀ ਛੱਤ ਤੇ, ਤੇ ਵਲੌਗ ਪਾਇਆ ਸੀ, ਤੁਸੀਂ ਸਾਰਿਆਂ ਨੇ ਬਹੁਤ ਵਧੀਆ ਵੇਖਿਆ ਜੀ, ਬੜਾ ਵਧੀਆ ਪਿਆਰ ਦੇ ਰਹੇ ਹੋ। ਤੇ ਹੁਣ ਆਪਾਂ ਅੱਜ ਫਿਰ ਦੇਖਣ ਆਏ ਇਹਨਾਂ ਨੂੰ ਵੀ ਕੀ ਇਹਨਾਂ ਦੀ ਕੰਡੀਸ਼ਨ ਹੈ, ਕੀ ਕਿਵੇਂ ਹੈ ਇਹਨਾਂ ਦੀ ਮਤਲਬ ਹਾਲਾਤ ਇਹਨਾਂ ਦੇ, ਜਿਹੜੇ ਬੂਟੇ ਆਪਾਂ ਲਾਏ ਨੇ। ਤੇ ਦਿਖਾਉਂਦੇ ਆ ਤੁਹਾਨੂੰ ਜੀ। ਆਹ ਦੇਖੋ, ਆਹ ਸੀਗੇ ਜੀ ਟਮਾਟਰ, ਇੱਧਰ ਆ ਗਈ ਸ਼ਿਮਲਾ ਮਿਰਚ ਜੀ, ਤੇ ਆ ਵੀ ਸ਼ਿਮਲਾ ਮਿਰਚ ਸੀਗੀ। ਇਹਦੇ 'ਚ ਥੈਲੇ 'ਚ ਆਪਾਂ ਲਾਈਆਂ ਸੀਗੀਆਂ ਭਿੰਡੀਆਂ, ਤੇ ਇਹਦੇ ਵਿੱਚ ਬੈਂਗਣ ਨੇ ਜੀ ਇਹ ਸਾਈਡਾਂ ਤੇ, ਤੇ ਵਿਚਕਾਰ ਮਿਰਚਾਂ ਦੇ ਬੂਟੇ ਲਾਏ ਸੀਗੇ ਜੀ, ਤੇ ਆ ਵੀ ਮਿਰਚਾਂ ਦੇ ਬੂਟੇ ਨੇ। ਬਾਕੀ ਇੱਧਰ ਭਿੰਡੀਆਂ ਤੇ ਬਚੇ ਹੋਏ ਬੂਟੇ ਇੱਧਰ ਲਾਤੇ ਸੀ, ਤੁਹਾਨੂੰ ਦੱਸਿਆ ਸੀਗਾ ਜਿਵੇਂ। ਤੇ ਇਹਨਾਂ 'ਚੋਂ ਨਾ ਕੁਝ ਕੁ ਬੂਟੇ ਜਿਹੜੇ ਉਹ ਕੁਮਲਾ ਗਏ ਨੇ। ਟਮਾਟਰਾਂ ਦੀ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ, ਜਿਹੜੇ ਬੂਟੇ ਉਹ ਥੋੜ੍ਹੇ ਜਿਹੇ ਕਮਜ਼ੋਰ ਹੁੰਦੇ ਨੇ, ਇੰਨੇ ਮਤਲਬ ਜ਼ਿਆਦਾ ਕਾਢ ਨਹੀਂ ਕੱਢਦੇ। ਜੇ ਇੱਕ ਵਾਰੀ ਆਪਾਂ ਪਨੀਰੀ ਪੁੱਟ ਲਈ ਤਾਂ ਨਾਲ ਦੀ ਨਾਲ ਲਗਾ ਦਈਏ ਕੁਝ ਘੰਟਿਆਂ, ਚਾਰ ਪੰਜ ਘੰਟੇ ਤਾਂ ਹੀ ਠੀਕ ਰਹਿੰਦੇ ਨੇ। ਤੇ ਮੈਂ ਤੁਹਾਨੂੰ ਕੋਲ ਵਿਖਾਉਣਾ ਟਮਾਟਰ ਦੇ ਬੂਟੇ, ਆ ਦੇਖੋ ਜੀ, ਆ ਸਿਰਫ ਆ ਹੀ ਮਾੜਾ ਜਿਹਾ ਇੰਨੇ ਕੰਨ ਚੱਕੇ ਨੇ ਜਾਂ ਇੰਨੇ, ਬਾਕੀ ਆ ਤਿੰਨ, ਬਾਕੀ ਆ ਜਿਹੜੇ ਆਹ ਤਿੰਨ ਨੇ, ਆਹ ਵਾਲਾ ਆਹ ਤੇ ਆਹ ਮੁਰਝਾਏ ਪਏ ਨੇ, ਸਿਰਫ ਆਹ ਤਿੰਨਾਂ ਨੇ ਕੰਨ ਚੱਕੇ ਨੇ ਤੇ ਮੈਨੂੰ ਲੱਗਦਾ ਕਿ ਉੱਠ ਜਾਣਗੇ। ਤੇ ਸ਼ਾਮ ਨੂੰ ਇਹਨਾਂ ਨੂੰ ਪਾਣੀ ਪਾਵਾਂਗੇ, ਹੁਣ ਤਾਂ ਸਵੇਰ ਦਾ ਟਾਈਮ ਹੈ ਜੀ। ਤੇ ਜਿਹੜਾ ਆਹ ਹੈ ਜੀ, ਇਹ ਸ਼ਿਮਲਾ ਮਿਰਚ ਆ, ਇਹਨਾਂ ਨੂੰ ਜਿਵੇਂ ਲਾਏ ਨੇ ਉਵੇਂ ਹੀ ਰਹੇ ਨੇ, ਇਹਨਾਂ ਨੂੰ ਇੱਕ ਪਰਸੈਂਟ ਵੀ ਕੋਈ ਮੁਰਝਾਉਣ ਦੀ ਜਾਂ ਕੋਈ ਐਸੀ ਦਿੱਕਤ ਨਹੀਂ ਆਈ ਹੈਗੀ। ਤੇ ਆਹ ਦੇਖੋ, ਆਹ ਵੀ ਸ਼ਿਮਲਾ ਮਿਰਚ ਹੈ ਜੀ, ਜਿਹੜੀ ਇਹ ਗਰੋ ਬੈਗ ਦੇ ਵਿੱਚ ਲਾਈ ਹੈ, ਇਹ ਵੀ ਉਵੇਂ ਦੀ ਉਵੇਂ ਹੀ ਪਈ ਹੋਈ ਹੈ ਜੀ। ਇਹਨੂੰ ਕੋਈ ਮਤਲਬ ਐਸੀ ਪ੍ਰੋਬਲਮ ਨਹੀਂ ਆਈ ਕਿ ਮੁਰਝਾਉਣ ਦੀ ਜਾਂ ਸੁੱਕਣ ਦੀ, ਕੋਈ ਬੂਟਾ, ਇੱਕ ਵੀ ਬੂਟਾ ਨਹੀਂ ਖਰਾਬ ਹੋਇਆ। ਤੇ ਇੱਧਰ ਬੈਂਗਣ ਨੇ ਜੀ, ਬੈਂਗਣਾਂ ਦੇ ਦੇਖੋ ਇਹ ਕੁਮਲਾਏ ਜਿਹੇ ਪਏ ਨੇ ਵਿੱਚੋਂ ਇੱਕ ਦੋ ਬੂਟੇ, ਬਾਕੀ ਸਾਰੇ ਠੀਕ ਨੇ। ਆਹ ਤਾਂ ਵਿਚਾਰਾ ਬਿਲਕੁਲ ਹੀ ਗਿਆ ਕੰਮ ਤੋਂ ਜੀ। ਬਾਕੀ ਹਰਾ ਥੱਲੋਂ ਜੇ ਸ਼ਾਇਦ ਫੁੱਟ ਜੇ ਦੁਬਾਰੇ। ਤੇ ਇਸ ਤਰ੍ਹਾਂ ਆਪਾਂ ਦਸ ਗਿਆਰਾਂ ਬੂਟੇ ਲਾਏ ਸੀ ਬੈਂਗਣਾਂ ਦੇ ਜੀ, ਉਹਨਾਂ ਵਿੱਚੋਂ ਕੁਝ ਕੁ ਮਤਲਬ ਛੇ ਪੰਜ ਛੇ ਜਿਹੜੇ ਆ ਠੀਕ ਨੇ। ਜੇ ਪੰਜ ਛੇ ਵੀ ਚੱਲ ਗਏ ਤਾਂ ਆਪਣੇ ਘਰ ਵਿੱਚ ਸਬਜ਼ੀ ਖਾਣ ਲਈ ਇੰਨੇ ਬਹੁਤ ਨੇ। ਤੇ ਆਹ ਦੇਖੋ ਜੀ, ਇਹ ਮਿਰਚਾਂ ਦਾ ਇਹ ਮੁਰਝਾ ਗਿਆ ਜੀ, ਆਹ ਠੀਕ ਹੈ ਬੈਂਗਣ ਦਾ। ਅੱਗੇ ਇਹ 'ਚ ਸਾਰੀਆਂ ਮਿਰਚਾਂ ਲਾਈਆਂ ਸੀਗੀਆਂ ਜੀ, ਮਿਰਚਾਂ ਦੇ ਵਿੱਚ ਸਾਰੇ ਕੁਮਲਾਏ ਪਏ ਨੇ। ਆਹ ਦੇਖੋ, ਫਿਲਹਾਲ ਇਹਨਾਂ ਨੂੰ ਪਾਣੀ ਪਾਉਂਦੇ ਆ ਜੀ ਇੱਕ ਵਾਰ ਤੇ ਸ਼ਾਇਦ ਚੱਲ ਪੈਣ ਦੁਬਾਰੇ। ਬਾਕੀ ਆਹ ਬਾਲਟੀਆਂ 'ਚ ਵੀ ਆ ਗਈਆਂ ਭਿੰਡੀਆਂ ਜੀ, ਤੇ ਇੱਧਰ ਬਚੇ ਕੁਚੇ ਲਾਏ ਸੀ ਇਹ ਵੀ ਭਿੰਡੀ। ਬਾਕੀ ਇਹ ਆ ਵੀ ਮੈਨੂੰ ਹੁਣ ਇੰਨਾ ਕੁ ਪਤਾ ਲੱਗ ਗਿਆ ਕਿ ਥੋੜ੍ਹਾ ਜਿਹਾ ਜਿਵੇਂ ਟਮਾਟਰਾਂ ਦੀ ਪਨੀਰੀ ਹੈ, ਛੇਤੀ ਇਹਨੂੰ ਬੀਜ ਦੇਵੇ, ਜ਼ਿਆਦਾ ਟਾਈਮ ਨਾ ਲਾਵੇ ਲਾਉਣ ਲੱਗਿਆ, ਕਿਉਂਕਿ ਮੁੜ ਕੇ ਫਿਰ ਖਰਾਬ ਹੋ ਜਾਂਦਾ, ਮੁਰਝਾ ਜਾਂਦੇ ਨੇ ਬੂਟੇ। ਤੇ ਆਹ ਦੇਖੋ ਜੀ, ਤੁਹਾਨੂੰ ਮੈਂ ਦਿਖਾਤੀਆਂ ਸਾਰੀਆਂ ਸਬਜ਼ੀਆਂ ਜਿਹੜੀਆਂ ਆਪਾਂ ਲਾਈਆਂ ਸੀਗੀਆਂ। ਭਿੰਡੀਆਂ ਨੂੰ ਥੋੜ੍ਹਾ ਜਿਹਾ ਬੀਜ ਇਹਨਾਂ ਦਾ ਕਰੜਾ ਹੁੰਦਾ, ਹਾਰਡ ਹੁੰਦਾ ਥੋੜ੍ਹਾ ਜਿਹਾ, ਤੇ ਨਿਕਲਣ 'ਚ ਟਾਈਮ ਲੱਗਦਾ ਭਿੰਡੀਆਂ ਨੂੰ। ਇਹ ਵੀ ਮੈਨੂੰ ਲੱਗਦਾ ਵੀ ਪਰਸੋਂ ਚੌਥ ਤੱਕ ਜਿਹੜੀਆਂ ਨਿਕਲ ਆਉਣੀਆਂ। ਤੇ ਆਪਾਂ ਸਾਰੀ ਇਸ ਵਲੌਗ ਦੇ ਵਿੱਚ ਤੁਹਾਨੂੰ ਕੰਡੀਸ਼ਨ ਦਿਖਾਤੀ ਜਿਹੜੀਆਂ ਸਬਜ਼ੀਆਂ ਬੀਜੀਆਂ ਸੀ। ਇਹਨਾਂ ਨੂੰ ਪਾਣੀ ਲਾਵਾਂਗੇ, ਪਰ ਸ਼ਾਮ ਨੂੰ ਲਾਵਾਂਗੇ ਇੱਕ ਵਾਰ। ਤੇ ਜਿਹੜੇ ਵਿੱਚ ਕੁਝ ਕੁ ਬੂਟੇ ਜਿਵੇਂ ਮਿਰਚਾਂ ਵਾਲੇ, ਉਹਨਾਂ ਨੂੰ ਸਿਰਫ ਹੁਣ ਲਾਉਂਦੇ ਆ ਜੀ ਪਾਣੀ ਆਪਾਂ। ਪਾਣੀ ਲਾ ਕੇ ਥੋੜ੍ਹਾ ਜਿਹਾ ਇਹਨਾਂ ਨੂੰ ਠੰਡਕ ਮਹਿਸੂਸ ਹੋਊਗੀ। ਗਰਮੀ ਬਹੁਤ ਹੈ ਕਿਉਂਕਿ ਦੁਪਹਿਰੇ ਹੋ ਜਾਂਦੀ, ਸਵੇਰ ਸ਼ਾਮ ਤਾਂ ਜੇ ਮੌਸਮ ਫਿਰ ਵੀ ਠੰਡਾ ਹੈ ਜੀ।
ਤੇ ਉਦਣ ਆਪਾਂ ਚੋਗਾ ਪਾਇਆ ਸੀਗਾ ਜੀ ਜਾਨਵਰਾਂ ਵਾਸਤੇ, ਪੰਛੀਆਂ ਵਾਸਤੇ ਉੱਪਰ, ਤੇ ਉਹ ਵੀ ਰੱਖਣ ਲੱਗੇ ਆ। ਰੋਟੀ ਨਹੀਂ ਆਪਾਂ ਰੱਖ ਰਹੇ। ਆਹ ਦੇਖੋ, ਟਰੇ ਦੇ ਵਿੱਚ ਖਤਮ ਕਰਤੇ ਸੀ ਚੌਲ ਉਹਨਾਂ ਨੇ, ਥੋੜ੍ਹੇ ਜਿਹੇ ਰਹਿ ਗਏ ਸੀ, ਆਪਾਂ ਵਿੱਚ ਸਾਫ਼ ਕਰਕੇ ਹੋਰ ਰੱਖਤੇ ਨੇ। ਤੇ ਆ ਗਿਆ ਜੀ ਪਾਣੀ, ਪਾਣੀ ਵੀ ਰੱਖਤਾ ਜੀ, ਰੋਜ਼ ਰੱਖਦੇ ਆ। ਤੇ ਰੋਟੀਆਂ ਵਾਲਾ ਡੱਬਾ ਖਾਲੀ ਪਿਆ, ਕਿਉਂਕਿ ਰੋਟੀਆਂ ਨਾ ਇਹ ਮਤਲਬ ਖਾਂਦੇ ਨਹੀਂ ਸੀਗੇ ਜੀ ਜਾਨਵਰ, ਤੇ ਖਾਣ ਤੋਂ ਪਹਿਲਾਂ ਜਿਵੇਂ ਹੁਣ ਗਰਮੀ ਹੈ, ਰੋਟੀਆਂ ਸੁੱਕ ਜਾਂਦੀਆਂ ਸੀ, ਜਿਹੜੀਆਂ ਆਪਾਂ ਚੂਰੀ ਜਿਹੀ ਬਣਾ ਕੇ ਪਾਉਂਦੇ ਸੀਗੇ ਰੋਟੀਆਂ, ਛੋਟੇ ਛੋਟੇ ਟੁਕੜੇ, ਉਹ ਸੁੱਕ ਜਾਂਦੇ ਸੀਗੇ। ਤੇ ਉਹਦੇ ਕਰਕੇ ਫਿਰ ਮੈਂ ਕਿਹਾ ਵੀ ਇਹ ਕੰਮ ਤਾਂ ਆਉਂਦੇ ਨਹੀਂ ਪੰਛੀਆਂ ਦੇ, ਫਿਰ ਪਾਣੀ ਤੇ ਚਾਵਲ ਵਗੈਰਾ ਹੀ ਜਿਹੜਾ ਆਪਾਂ ਉਹੀ ਬਸ ਰੱਖ ਰਹੇ ਹਾਂ। ਤੇ ਹੁਣ ਆਪਾਂ ਭਰਦੇ ਹਾਂ ਜੀ ਪਾਣੀ। ਹੁਣ ਆ ਜਿਹੜਾ ਆਪਾਂ ਸਬਜ਼ੀਆਂ ਨੂੰ, ਮਿਰਚਾਂ ਨੂੰ ਪਾਣੀ ਪਾ ਦਿੰਦੇ ਹਾਂ ਜੀ। ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਮੈਨੂੰ ਆਹ ਟੱਬ ਹੀ ਪਿਆ ਸੀ ਉੱਪਰ ਇੱਥੇ, ਮੇਰੇ ਕੋਲ ਇਹ ਅਵੇਲੇਬਲ ਸੀ, ਮੈਂ ਕਿਹਾ ਚੱਲ ਇਹੀ ਇਹਦੇ ਨਾਲ ਹੀ ਭਰ ਕੇ ਪਾ ਦਿੰਦੇ ਹਾਂ, ਥੋੜ੍ਹਾ ਜਿਹਾ ਤਾਂ ਪੈਣਾ ਪਾਣੀ। ਆਹ ਦੇਖੋ ਜੀ, ਲੱਗੇ ਆ ਪਾਉਣ ਆਪਾਂ ਪਾਣੀ। ਤੇ ਟੱਬ ਆਪਾਂ ਜ਼ਿਆਦਾ ਵੱਡਾ ਲੈ ਆਂਦਾ ਥੋੜ੍ਹਾ ਜਿਹਾ, ਇਹਦੇ ਨਾਲ ਪਾ ਦਿੰਦੇ ਹਾਂ ਥੋੜ੍ਹਾ ਥੋੜ੍ਹਾ ਕਰਕੇ ਸਿੱਧਾ ਹੀ। ਹੁਣ ਥਾਂ ਨਾ, ਆਹ ਦੇਖੋ, ਥਾਂ ਹੁਣ ਪੱਕ ਗਈ ਹੈ। ਉਦਣ ਜੇ ਆਪਾਂ ਸਿੱਧਾ ਪਾਣੀ ਪਾ ਦਿੰਦੇ, ਫੱਟਾ ਜਿਹਾ ਰੱਖ ਕੇ, ਤੁਹਾਨੂੰ ਦਿਖਾਇਆ ਸੀ ਪਿਛਲੇ ਵਲੌਗ 'ਚ ਆਪਾਂ ਪਾਣੀ ਪਾਇਆ ਸੀ ਜਿਹੜਾ ਇਹਦੇ 'ਚ, ਜੇ ਆਪਾਂ ਉਦਣ ਪਾ ਦਿੰਦੇ ਸਾਰੀ ਮਿੱਟੀ ਇੱਕ ਥਾਂ ਤੋਂ ਟੋਆ ਪੈ ਜਾਂਦਾ ਜੀ। ਹੁਣ ਇਹ ਪੱਕ ਗਿਆ ਥਾਂ ਥੋੜ੍ਹਾ ਜਿਹਾ ਤੇ ਪਾ ਦਿੰਦੇ ਆ, ਕਿਉਂਕਿ ਮਿੱਟੀ ਬਹੁਤ ਸੁੱਕੀ ਸੀ, ਉਹਨੇ ਪਾਣੀ ਬਹੁਤ ਖਿੱਚਿਆ। I think ਪਾਣੀ ਨਾ ਮਿਲਣ ਕਰਕੇ, ਘੱਟ ਹੋਣ ਕਰਕੇ ਮੁਰਝਾ ਗਏ ਨੇ ਥੋੜ੍ਹੇ ਜਿਹੇ। ਤੇ ਪਾਣੀ ਲਓ ਜੀ ਆਪਾਂ ਦਿੱਤਾ ਪਾ। ਕੱਲ੍ਹ ਸਵੇਰ ਤੱਕ ਇਹ ਕੰਨ ਖੜ੍ਹੇ ਕਰ ਜਾਣਗੇ, ਠੀਕ ਹੋ ਜਾਣਗੇ ਜੀ ਇਹ। ਲਓ ਜੀ, ਤੇ ਥੋੜ੍ਹਾ ਜਿਹਾ ਬਚਿਆ, ਚਲੋ ਬੈਂਗਣਾਂ ਨੂੰ ਵੀ ਪਾ ਦਿੰਦੇ ਆ। ਇਹਨਾਂ ਨੂੰ ਇੰਨੀ ਛੇਤੀ ਬੈਂਗਣਾਂ ਨੂੰ ਕੁਛ ਨਹੀਂ ਹੁੰਦਾ, ਬੜੇ ਸਖਤ ਬੂਟੇ ਹੁੰਦੇ ਨੇ ਜੀ ਇਹਨਾਂ ਦੇ। ਥੋੜ੍ਹਾ ਥੋੜ੍ਹਾ ਪਾ ਦਿੰਦੇ ਆ ਹੋਰ। ਪਾਣੀ ਆਪਾਂ ਲਾ ਦਿੱਤਾ ਜੀ ਬੈਂਗਣਾਂ ਨੂੰ ਵੀ ਤੇ ਮਿਰਚਾਂ ਨੂੰ ਵੀ ਲਾ ਦਿੱਤਾ ਜੀ, ਤੇ ਵੇਖਦੇ ਹਾਂ ਕੱਲ੍ਹ ਸਵੇਰ ਤੱਕ ਕੀ ਇਹਨਾਂ ਦੀ ਕੰਡੀਸ਼ਨ ਰਹਿੰਦੀ ਹੈ। ਤੇ ਤੁਸੀਂ ਵੀ ਦੋਸਤੋ ਦੱਸਿਓ, ਜੇ ਕੋਈ ਤੁਹਾਡਾ ਕਮੈਂਟ ਕਰਕੇ ਦੱਸਿਓ ਜੇ ਕੋਈ ਸੁਝਾਅ ਹੈ ਤੁਹਾਡਾ ਵੀ ਹੁਣ ਆਪਾਂ ਨੂੰ ਜਿਵੇਂ ਆ ਸਬਜ਼ੀਆਂ ਅੱਜ ਦੋ ਦਿਨ ਹੋ ਗਏ ਤਕਰੀਬਨ ਲਾਈਆਂ ਨੂੰ, ਤੇ ਅੱਜ ਤੋਂ ਤਿੰਨ ਚਾਰ ਦਿਨ ਬਾਅਦ ਇਹਨਾਂ ਨੂੰ ਕੀ ਪਾਉਣਾ ਚਾਹੀਦਾ ਦੇਸੀ ਤਰੀਕੇ ਨਾਲ, ਜਿਹੜੀ ਆ ਕੋਈ ਇਹਨਾਂ ਦੀ ਸਪਰੇਅ, ਕਮੈਂਟ ਕਰਕੇ ਦੱਸਿਓ ਕੋਈ ਦੇਸੀ ਤਰੀਕੇ ਨਾਲ ਇਹਨਾਂ ਦੀ ਗਰੋਥ ਵਾਸਤੇ ਸਪਰੇਅ, ਕੋਈ ਸੁੰਡੀ ਵਾਸਤੇ ਸਪਰੇਅ ਜ਼ਰੂਰ ਦੱਸਿਓ ਜੀ। ਤੇ ਵੈਸੇ ਆਪਾਂ ਵੀ ਆਪਣੇ ਤਰੀਕੇ ਜਿਹੜੇ ਸਾਨੂੰ ਪਤਾ ਨੇ ਉਹ ਅਜਮਾਵਾਂਗੇ, ਤੇ ਜਦੋਂ ਵੀ ਕੋਈ ਸਪਰੇਅ ਕਰਨੀ ਉਹਦੇ ਬਾਰੇ ਤੁਹਾਨੂੰ ਦੱਸਾਂਗੇ ਇਹਨਾਂ ਤੇ। ਵੈਸੇ I think ਇਹਨਾਂ ਨੂੰ ਨਾ ਹੀ ਲੋੜ ਪਵੇ ਤੇ ਚੰਗਾ ਕਿਸੇ ਚੀਜ਼ ਦੀ ਸਪਰੇਅ ਵਗੈਰਾ ਦੀ ਜਾਂ ਕਿਸੇ ਛਿੜਕਾਅ ਦੀ। ਤੇ ਇਹ ਦੇਖੋ ਜੀ ਤੁਸੀਂ ਆਪਣਾ ਛੋਟਾ ਜਿਹਾ ਉਪਰਾਲਾ ਇੱਕ। ਬਾਕੀ ਤੁਸੀਂ ਵੀ ਸਾਰੇ ਜੇ ਲਾ ਸਕਦੇ ਹੋ ਜ਼ਰੂਰ ਲਾਇਆ ਕਰੋ ਜੀ ਆਪੋ ਆਪਣੀ ਛੱਤ ਤੇ, ਜਿੰਨਾ ਕੁ ਹੋ ਸਕੇ ਘੱਟ ਤੋਂ ਘੱਟ। ਚਲੋ ਆਪਾਂ ਜਿੰਨੀਆਂ ਖਾ ਸਕਦੇ ਆਰਗੈਨਿਕ ਸਬਜ਼ੀਆਂ, ਓਨਾ ਤਾਂ ਆਪਾਂ ਨੂੰ ਟਰਾਈ ਕਰਨਾ ਚਾਹੀਦਾ ਜੀ। ਤੇ ਬਾਕੀ ਇਹ ਆਪਣਾ ਬਿਲਕੁਲ ਛੋਟਾ ਜਿਹਾ ਵਲੌਗ ਜੀ ਸਬਜ਼ੀਆਂ ਬਾਰੇ। ਮੈਂ ਕਿਹਾ ਚਲੋ ਉੱਦਣ ਲਾਈਆਂ ਸੀ, ਇੱਕ ਵਾਰੀ ਦਿਖਾਉਣਾ ਬਣਦਾ ਜੀ ਕੀ ਕੰਡੀਸ਼ਨ ਇਹਨਾਂ ਦੀ। ਦੇਖ ਲਓ ਜੀ, ਇਹ ਸਾਡਾ ਨਿੱਕਾ ਜਿਹਾ ਖੇਤ ਛੱਤ ਤੇ ਜਿਹੜਾ ਬਣਾਇਆ ਸੀ। ਬਾਕੀ ਭਿੰਡੀ ਹੈ, ਇਹਨੂੰ ਟਾਈਮ ਲੱਗੂਗਾ ਜੀ ਨਿਕਲਣ ਲੱਗਿਆਂ ਜੀ, ਦੋ ਤਿੰਨ ਦਿਨ ਲੱਗਣਗੇ ਉਂਗਰਨ ਲੱਗਿਆਂ ਜੀ। ਆਹ ਦੇਖੋ, ਇਹਨਾਂ ਨੂੰ ਕੱਲ੍ਹ ਨੂੰ ਇੱਕ ਵਾਰੀ ਪਾਣੀ ਦੀ ਲੋੜ ਹੋਈ ਤੇ ਲਾ ਦਾਂਗੇ, ਫਿਰ ਜਿਹੜਾ ਕੋਈ ਬੀ ਵਗੈਰਾ ਵਿੱਚ ਅੜਿਆ ਜਾਂ ਆਕੜਿਆ, ਉਹ ਮਤਲਬ ਚੰਗੀ ਤਰ੍ਹਾਂ ਅੰਕੁਰ ਜਾਏਗਾ ਜੀ। ਜਿਹੜਾ ਆਪਣਾ ਚੋਗਾ ਤੇ ਪਾਣੀ ਰੱਖਿਆ ਨਾ ਜੀ ਆਪਾਂ ਜਾਨਵਰਾਂ ਵਾਸਤੇ, ਦੇਖੋ ਬੜੀ ਖੁਸ਼ੀ ਹੁੰਦੀ ਹੈ ਜਦੋਂ ਇਸ ਤਰ੍ਹਾਂ। ਮੈਂ ਬੈਠਾ ਜੀ ਸਾਈਡ ਤੇ, ਮੈਂ ਹੌਲੀ ਜਿਹੀ ਵੀਡੀਓ ਬਣਾ ਰਿਹਾ, ਮੈਂ ਕਿਹਾ ਵੀ ਕਿਤੇ ਉੱਡ ਨਾ ਜਾਣ, ਡਰਦੇ ਵਿਚਾਰੇ ਖਾ ਰਹੇ ਨੇ। ਵਧੀਆ ਲੱਗਦਾ ਜੀ ਦੇਖੋ ਐਵੇਂ ਕਰਕੇ। ਆਹ ਦੇਖੋ, ਦੋ ਕਬੂਤਰ ਲੱਗ ਰਹੇ ਨੇ, ਮੈਂ ਥੋੜ੍ਹਾ ਸਾਈਡ ਤੇ ਹੋਇਆ। ਹਾਂਜੀ, ਕਬੂਤਰ ਹੀ ਨੇ ਦੋ, ਆਹ ਦੇਖੋ ਪੂਰੇ ਜ਼ੋਰ ਨਾਲ ਲੱਗੇ ਹੋਏ ਨੇ। ਠੀਕ ਹੈ ਜੀ, ਖਾਣ ਦਿੰਦੇ ਇਹਨਾਂ ਨੂੰ ਆਪਾਂ। ਵਾਤਾਵਰਨ ਨੂੰ ਸਾਫ਼ ਰੱਖਣਾ ਬਹੁਤ ਜ਼ਰੂਰੀ ਹੋਇਆ ਪਿਆ ਜੀ, ਅਤੇ ਆਪਾਂ ਨੂੰ ਪਤਾ ਹੀ ਅੱਜ ਕੱਲ੍ਹ ਪੋਲਿਊਸ਼ਨ ਬਹੁਤ ਹੈ, ਅਤੇ ਤੁਸੀਂ ਵੀ ਸਾਰੇ ਕੋਸ਼ਿਸ਼ ਕਰਿਆ ਕਰੋ ਜੀ, ਗਮਲੇ ਵਗੈਰਾ ਵੀ ਲਗਾਓ, ਆਪਦੇ ਘਰ 'ਚ ਵੀ ਗਰੀਨਰੀ ਰੱਖੋ, ਪਰ ਆਪਾਂ ਇਹ ਵੀ ਕੋਸ਼ਿਸ਼ ਕਰਿਆ ਕਰੀਏ ਕਿ ਰੁੱਖ ਵਗੈਰਾ ਵੀ ਆਪਣੇ ਸਰਾਊਂਡਿੰਗ 'ਚ ਆਲੇ ਦੁਆਲੇ ਜਿਹੜੇ ਆ ਲਗਾਉਣ ਦੀ ਕੋਸ਼ਿਸ਼ ਕਰੀਏ, ਜਿੱਥੇ ਕਿਤੇ ਥਾਂ ਮਿਲਦੀ ਹੈ, ਜਿੱਥੇ ਖਾਲੀ ਥਾਂ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਆ ਬਾਰਿਸ਼ ਆਪਾਂ ਨੂੰ ਪਤਾ ਸਾਰਾ ਪਵਾਉਣ ਲਈ ਜੀ ਜਿਹੜਾ ਰੁੱਖ ਹੀ ਸਹਾਈ ਹੁੰਦੇ ਆ, ਅਤੇ ਰੁੱਖ ਬਹੁਤ ਜ਼ਰੂਰੀ ਨੇ। ਮੌਸਮ ਜਿਹੜਾ ਉਹਦਾ ਟੈਂਪਰੇਚਰ, ਕਹਿੰਦੇ ਜਿਸ ਏਰੀਏ ਦੇ ਵਿੱਚ ਰੁੱਖ ਜ਼ਿਆਦਾ ਹੋਣ ਉਸ ਏਰੀਏ ਦਾ ਟੈਂਪਰੇਚਰ ਜਿਹੜਾ ਡਾਊਨ ਰਹਿੰਦਾ, ਜ਼ਿਆਦਾ ਗਰਮੈਸ਼ ਨਹੀਂ ਆਉਂਦੀ, ਜਿਵੇਂ ਹੁਣ ਗਰਮੀ ਆ ਰਹੀ ਅੱਗੇ ਜੀ। ਅਤੇ ਜਿਵੇਂ ਆਪਾਂ ਹੁਣ ਰੁੱਖ ਲਾਵਾਂਗੇ, ਆਉਣ ਵਾਲੇ ਦੋ ਤਿੰਨ ਸਾਲ ਦੇ ਵਿੱਚ ਆਪਾਂ ਨੂੰ ਛਾਂ ਦੇਣੀ ਸ਼ੁਰੂ ਕਰ ਦੇਗਾ ਜੀ। ਅਤੇ ਇਸ ਤਰ੍ਹਾਂ ਆਪਾਂ ਨੂੰ ਸਾਰਿਆਂ ਨੂੰ ਰੁੱਖ ਵੀ ਲਗਾਉਣੇ ਚਾਹੀਦੇ ਨੇ, ਅਤੇ ਆਪਾਂ ਉਹ ਵੀ ਕੋਸ਼ਿਸ਼ ਕਰਾਂਗੇ ਜਿੱਥੇ ਆਪਾਂ ਨੂੰ ਖਾਲੀ ਥਾਂ ਮਿਲੀ ਰੁੱਖ ਲਗਾਉਣ ਦੀ ਵੀ ਜੀ। ਹਾਂਜੀ, ਮੇਰੀ ਨਾ ਇੱਕ ਸਾਰੇ ਜਿਹੜੇ ਆਪਣੇ ਸਬਸਕ੍ਰਾਈਬਰਸ ਨੇ, ਜਿਹੜੇ ਫਰੈਂਡਸ, ਕੋਈ ਵੀ ਜਿਹੜਾ ਆਪਣਾ ਵੀਰ ਭਰਾ ਕੋਈ ਵੀ ਆਪਣਾ ਵਲੌਗ ਜਿਹੜਾ ਦੇਖ ਰਿਹਾ ਜੀ, ਸਾਰਿਆਂ ਨੂੰ ਰਿਕੁਐਸਟ ਹੈ ਜੀ, ਸਾਰੇ ਜਿਹੜੇ ਆਪਣੇ ਦੂਜੇ ਵਲੌਗ ਆਪਣੇ ਚੈਨਲ 'ਤੇ ਵਿਜ਼ਿਟ ਕਰਕੇ ਸਾਰੇ ਦੇਖਿਓ ਜੀ। ਖੇਤੀਬਾੜੀ ਨਾਲ ਰਿਲੇਟਡ ਵੀ ਬਹੁਤ ਵਲੌਗ ਨੇ, ਟਰੈਵਲਿੰਗ ਨਾਲ ਵੀ ਬਹੁਤ ਰਿਲੇਟਡ ਵਲੌਗ ਪਾਏ ਨੇ ਆਪਾਂ ਜੀ, ਅਤੇ ਅਲੱਗ-ਅਲੱਗ ਥਾਵਾਂ ਜਿਵੇਂ ਘੁੰਮਣ ਵਾਲੀਆਂ, ਫੋਟੋ ਸ਼ੂਟ ਵਾਲੀਆਂ ਥਾਵਾਂ, ਅਤੇ ਫੂਡ ਦੇ ਵਲੌਗ ਵੀ ਕਾਫੀ ਆਪਣੇ ਏਰੀਏ ਦੇ, ਅੰਮ੍ਰਿਤਸਰ ਸਾਹਿਬ ਏਰੀਏ ਦੇ ਅਲੱਗ-ਅਲੱਗ ਤਰ੍ਹਾਂ ਦੇ ਪਾਏ ਨੇ। ਤੁਸੀਂ ਜਾ ਕੇ ਦੇਖ ਲਿਓ ਜੀ, ਸਾਰੇ ਵਲੌਗ ਤੁਹਾਨੂੰ ਵਧੀਆ ਲੱਗਣਗੇ। ਆ ਰੀਸੈਂਟਲੀ ਹਵੇਲੀ ਦਾ ਵਲੌਗ ਪਾਇਆ ਜੀ, ਅਤੇ ਬਾਕੀ ਸਬਜ਼ੀਆਂ ਵਾਲਾ ਪਾਰਟ ਵਨ ਵੀ ਹੈਗਾ ਵਿੱਚ ਵਲੌਗ ਜੀ, ਉਹ ਵੀ ਅੱਜ ਜਿਵੇਂ ਅੱਜ ਵਲੌਗ ਪਾ ਰਹੇ ਹਾਂ, ਇੱਕ ਵਲੌਗ ਛੱਡ ਕੇ ਉਸ ਤੋਂ ਪਹਿਲਾਂ ਮੈਂ ਪਾਇਆ ਸੀਗਾ, ਪਟਿਆਲੇ ਅਸੀਂ ਗਏ ਸਬਜ਼ੀਆਂ ਦੀ ਜਿਹੜੀ ਪਨੀਰੀ ਲੈਣ। ਅਤੇ ਇਸ ਤਰ੍ਹਾਂ ਸਾਰੇ ਵਲੌਗ ਆਪਣੇ ਬੜੇ ਵਧੀਆ ਆਪਦੇ ਤਰੀਕੇ ਵੱਲੋਂ ਅਸੀਂ ਤਿਆਰ ਕੀਤੇ ਨੇ ਤਰੀਕੇ ਨਾਲ ਜੀ। ਅਤੇ ਤੁਸੀਂ ਸਾਰੇ ਉਹ ਜਿਹੜੇ ਵਲੌਗ ਨੇ ਉਹਨਾਂ ਨੂੰ ਵੇਖੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰਕੇ ਦੱਸੋ ਜੀ ਸਬਜ਼ੀਆਂ ਵਾਸਤੇ ਆਪਾਂ ਹੋਰ ਕੀ ਲਗਾ ਸਕਦੇ ਹਾਂ, ਕੀ ਸੁਝਾਅ ਨੇ ਤੁਹਾਡੇ ਸਾਰਿਆਂ ਦੇ। ਅਤੇ ਧੰਨਵਾਦ ਜੀ ਆਪਣਾ ਵਲੌਗ ਦੇਖਣ ਲਈ, thank you ਜੀ।